ਪਾਣੀ ਦਾ ਪਾਣੀ ਦਾ ਚੱਲ ਗਿਆ, ਚੱਲ ਗਿਆ, ਚੱਲ ਗਿਆ।
ਹਲੇ ਵੀ ਹੈਗੀ ਸਪੇਸ।
ਹੂੰ।
ਮਾ ਮਾ ਹਾਂ।
ਆ ਲਾ ਦੇ ਜੱਗਾ ਜਿਹਾ।
ਆ ਦੇ, ਧੋਣ ਵਾਲੀ ਹੈ।
ਇਹ ਤਾਂ ਲੰਘੇ ਦਾ ਨਾ ਭੈਣ ਚੋਦ। ਚੱਲ।
ਇੱਥੇ ਬੈਠਾ ਸੀ ਐ ਝਾਕੇ ਐ, ਐਡਾ ਲੰਮਾ ਮਰਨੇ ਦਾ ਮੂੰਹ ਤਾਂ ਕਾਲਾ ਸ਼ਾਹ ਹੈ।
ਆ ਲਾ ਦੇਗਾ ਛਾੜ ਜਾ ਤੂੰ।
ਤੂੰ ਉੱਤੇ ਕਦੋਂ ਚੜਿਆ ਬੈਠਾ ਹੈ?
ਗਾਇਸ, ਚੂਹਾ ਫੜੇ ਮਹਿਕਮਾ। ਰਿਮੀ, ਚੂਹਾ ਚੂਹਾ ਚੂਹਾ। ਓਏ ਰਿਮੀ, ਚੱਲ।
ਲੰਘ ਗਿਆ, ਲੰਘ ਗਿਆ।
ਹੈਂ? ਕਿੱਧਰ ਦੀ ਲੰਘ ਗਿਆ?
ਵੇਖਾਂ ਉੱਤੇ।
ਚੂਹਾ ਸੀਗਾ, ਮੈਂ ਦੇਖਿਆ ਸੀਗਾ, ਤੂੰ ਨਹੀਂ ਦੇਖਿਆ ਸੀਗਾ।
ਇੱਥੇ ਹੀ ਆ ਰਿਮੀ, ਇੱਥੇ ਹੀ ਆ। ਇੱਥੇ ਜੀ ਆ।
ਬਸ।
ਜੋ ਉੱਲੂੜੇ। ਹਾਂ, ਇਹਦੇ ਚ ਹੀ ਆ।
ਮੰਮਾ।
ਲੰਘ ਗਿਆ ਹੋਣਾ, ਹਰਾਮ ਤਾਂ ਬਹੁਤ ਹੁਸ਼ਿਆਰ ਆ ਉਹ।
ਪਾਣੀ ਦਾ ਪਾਣੀ ਦਾ ਚੱਲ ਪਿਆ।
ਐਡੀ ਤੇਜ਼ ਕਿੱਧਰ ਲੰਘ ਗਿਆ ਭੈਣ ਚੋਦ ਯਾਰ?
ਤੂੰ ਚੀਕ ਮਾਰੀ।
ਇੱਧਰ ਲਾ ਗਿਆ ਵਾ ਕਿ ਉੱਧਰ ਹੀ ਗਿਆ ਸਿੱਧਾ ਹੀ?
ਨਹੀਂ, ਉੱਧਰ ਹੀ ਗਿਆ, ਚੁੰਡ ਚ ਹੀ ਗਿਆ।
ਉਹ ਤੂੰ ਡਲੇ ਨਾਲ ਨਹੀਂ ਨਾ ਫਸਾ ਕੇ ਨਹੀਂ ਨਾ ਲਾਇਆ ਤੂੰ ਤਾਂ ਉੱਤੇ ਜੇ ਰੱਖਦਾ।
ਵਿੱਚ ਫਸਾ ਕੇ ਲਾਇਆ ਹੈ। ਬਸ।
ਹੈ ਤੇ ਵੇਖ ਕਾਂ ਸਵਾਰ ਕੇ ਕੋਈ ਬਾਲ ਬੱਚੇ ਹੋਏ।
ਬਾਲ ਬੱਚੇ ਤਾਂ ਨਹੀਂ ਹੈਗੇ, ਸੋਫਾ ਥੱਲੋਂ ਚੁੱਕੀ ਜਾਂਦਾ ਸਾਰਾ ਹੀ। ਆ ਯਾਰ ਗੱਟਾ ਜਿਹਾ ਨਾ ਕਿਸੇ ਨੂੰ ਕਹਿ ਕੇ ਦੁਬਾਰਾ ਲਵਾ ਦੇ।
ਹੂੰ। ਉਹ ਹੀ ਵੜ ਗਿਆ ਵਿੱਚ ਇਹਦੇ।
ਆਹ ਵੇਖੋ, ਪਾੜੀ ਬੈਠੇ ਸਾਰਾ।
ਨਹੀਂ, ਕਾਹਦੇ ਹੱਥੇ ਫੜਿਆ ਇਹਨਾਂ ਨੇ? ਵਿੱਚੋਂ ਖਾਲੀ ਆ।
ਹੂੰ, ਵਿੱਚੋਂ ਖਾਲੀ ਕਿ ਆਵੇ, ਰੂੰ ਸਾਰੀ ਲਾਈ ਆਉਂਦੇ ਆ।
ਮੋਬਾਈਲ ਦਾ ਚਾਨਣ ਕਰਕੇ ਵਿੱਚ ਇਹਨਾਂ ਨੇ ਫਿਰ ਉਹ ਬਣਾਇਆ ਬੈਡਰੂਮ।
ਹੂੰ।
ਗਾਇਸ, ਚੂਹਾ ਸੀ ਬਹੁਤ ਵੱਡਾ, ਭੈਣ ਚੋਦ ਨਾ ਦੋ ਤਿੰਨ ਦਿਨ ਹੋ ਗਏ ਤੇ ਰਿੰਮੀ ਨੂੰ ਵੀ ਲਾਇਆ ਸੀ ਉਹਦਾ ਡਿਊਟੀ ਤੇ। ਰਿੰਮੀ ਵਿਚਾਰੀ ਨੂੰ ਪਹਿਲਾਂ ਪਤਾ ਨਹੀਂ ਸੀ ਵੀ ਚੂਹਾ ਸਿਉਂ ਫੜਨਾ।
ਮੈਂ ਇੱਧਰ ਖੜਿਆ ਸੀਗਾ, ਪਿੱਛੇ ਆ।
ਕਹਿੰਦੇ ਜੋ ਕਹਿੰਦੇ ਵੀ ਨਿਕਲਿਆ ਸੀ ਏਸੀ ਚੋਂ। ਹਾਂ ਵੇਖ ਰਿੰਮੀ,
ਨਾ ਹਾਂ, ਸਾਰਾ ਪਾੜੀ ਚੱਲ।
ਤੇ ਇਹਨੂੰ ਐਂ ਰੱਖ ਫਿਰ, ਗੱਟਾ ਜਿਹਾ ਲਾ ਦਾਂਗੇ ਦੂਰੀ। ਯਾਰ ਕੀ ਲਾਇਆ ਸੀ? ਮੇਖਾਂ ਹੀ ਆ।
ਹੂੰ।
ਪਾਣੀ ਦਾ ਪਾਣੀ ਦਾ ਚੱਲ ਜਾਂਦੇ ਆ।
ਲਾ ਦੇ, ਮੈਂ ਤਾਂ ਨਾ ਜਮਾ ਅੱਧ ਤਾਈਂ।
ਨਹੀਂ ਨਹੀਂ, ਥੱਲੋਂ ਸਾਰਾ ਪਾੜ ਦੇ।
ਤੋ ਗੱਟਾ ਹੀ ਆ ਲਾ ਦਿਆਂਗੇ ਖ- ਖੁਰਾਕ ਵਾਲਾ।
ਉਹ ਪਾੜ ਦੇਣਗੇ, ਸਾਰਾ ਹੀ ਪਾੜੀ ਜਾਂਦੇ ਥੱਲੋਂ। ਹਾਂ ਵੀ ਇੱਥੋਂ ਵੀ ਖਾ ਗਏ ਆ।
ਤੇ ਫੇਰ ਐਂ ਵੜੂ ਨਾ ਵਿੱਚ ਇਹਦੇ।
ਬਾਅਦ ਚ ਮੈਂ ਜੀਵਨ ਨੂੰ ਸੱਦ ਕੇ ਮੇਖਾਂ ਲਵਾ ਦੂੰਗੀ।
ਚੱਲ ਸਿੰਮੀ ਫੜ।
ਫੱਟੀ ਲਵਾ ਦੇ ਜਾਂਦਾ ਪਲਾਈ ਬੋਰਡ।
ਉੱਥੇ ਆ ਗਏ ਮੰਮੀ, ਆ ਗਏ ਮੰਮੀ। ਹਾਂ ਹਾਂ ਹਾਂ।
ਭੱਜ ਗਿਆ ਬਈ।
ਉੱਧਰ ਵੀ ਆ ਗਿਆ।
ਤੂੰ ਤਾਂ ਤਾਂ ਚੜ ਕੇ ਬਹਿ ਗਿਆ ਡਰਪੋਕ।
ਇੱਧਰ ਨਾ ਆ ਗਿਆ। ਉਹ ਤਾਂ ਉਹਦੀ ਨਿਕਲਿਆ ਮੇਰੇ ਦਾ, ਉਹਦੇ ਨਾਲ ਤਾਂ ਨਿਕਲਣਾ ਕੋਈ ਚੱਕਰ, ਤੇਰੇ ਪੈਰਾਂ ਵਿੱਚ ਦੀ ਗਿਆ ਉਹ।
ਤੇ ਮੈਂ ਤਾਂ ਫਿਰ ਸੋਫਾ ਹੀ ਚੱਕਦੀ ਸੀ, ਮੇਰੇ ਪੈਰਾਂ ਵਿੱਚ ਦੀ ਗਿਆ ਤਾਂ।
ਪਾਪਾ, ਉੱਧਰ ਵੀ ਆ ਗਿਆ।
ਹੂੰ ਹੂੰ ਇਹ ਕੋਈ ਪਤਾ ਨਹੀਂ ਇੱਥੇ ਹੀ ਲੁਕਿਆ ਬੈਠਾ ਹੋਵੇ ਭੈਣ ਚੋਦ।
ਦੱਸ ਨਾ ਪੁੱਤ, ਤਾਂ ਇੱਥੋਂ ਹੀ ਭੱਜ ਜੂਗਾ।
ਹੂੰ।
ਤਾਂ ਪਾਪਾ ਉੱਧਰ ਦੀ ਆ ਗਿਆ, ਮੈਂ ਦੱਸ ਨਾ ਪੁੱਤ, ਤਾਂ ਇੱਥੋਂ ਹੀ ਭੱਜ ਜੂਗਾ।
ਉਹ ਐਡਾ ਵੀ ਨਹੀਂ ਮੈਂ ਚੂਹੇ ਤੋਂ ਡਰਦਾ।
ਹਾਂ ਨਾ ਚੜ ਕੇ ਬੈਠਾ ਹੈ।
ਤਾਂ ਦਾ ਭਰਾ ਮੇਰੇ ਮਗਰ ਪੈ ਗਿਆ ਸੀ ਇੱਕ ਵਾਰੀ ਇਹ।
ਤੱਬੜ ਤੱਬੜ ਤਾਂ ਇੱਥੋਂ ਵੀ ਨਹੀਂ ਲੱਭਿਆ ਗਿਆ।
ਤੱਬੜ ਦੇ ਤਾਂ ਕੋਲ ਦੀ ਲੰਘ ਗਿਆ ਨਾ, ਆਹ ਅੜ ਗਿਆ ਮੇਚ ਵਿੱਚ, ਆਹ ਨਾ ਅੜਦਾ ਫੇਰ ਨਹੀਂ ਲੰਘਣ ਦਿੰਦੀ ਸੀ ਇਹ। ਵੈਰੀ ਇਹਦਾ ਰਾਤ ਸਾਰੀ ਦਾ ਚੂਹੀ ਘੇਰੀ ਰੱਖੀ ਇਹਨੇ, ਪਰ ਸੀ ਕਿਰ ਲਈ ਉਹ।
ਇਹਦੇ ਥੱਲੇ ਥੱਲੇ ਹੈ ਨਹੀਂ ਕੁਛ।
ਭੈਣ ਚੋ ਪ੍ਰਬੰਧ ਤਾਂ ਬਾਹਲੇ ਤਕੜੇ ਕਰੇ ਸੀ, ਕੀ ਕਰੀਏ। ਚੂਹਾ ਇਹ ਗਿਆ ਲੰਘ।
ਪਾਪਾ,
ਆ ਚੱਲੀ ਜਾਂਦੋ।
ਇੱਧਰ ਵੀ ਆ ਗਏ ਆ।
ਇੱਧਰ ਨਾ ਅੱਜ ਵੀ ਵੇਖਣਾ ਏ।
ਇੱਧਰ ਵੀ ਆ ਗਏ ਆ। ਪਾਪਾ ਕਿਆ ਬੰਦ ਕਰ।
ਕਿੱਧਰ ਗਈ ਰਿੰਮੀ?
ਮੈਂ ਤੇਰਾ ਰਾਤ ਦਾ ਡਿਨਰ ਹੋ ਜਾਣਾ ਸੀ, ਫੜ ਲੈਂਦੀ ਤਾਂ।
ਹੂੰ।
ਫੜਿਆ ਨਹੀਂ ਗਿਆ ਇੱਥੋਂ।
ਇੱਥੇ ਆ ਚੂਹਾ।
ਉਹ ਐਡੀ ਸਪੇਸ ਕਿਵੇਂ ਪੈ ਗਈ ਯਾਰ ਇਹ? ਅੱਛਾ, ਇਹ ਨਾ
ਲਾਇਆ ਹੀ ਗਲਤ ਹੈ।
ਊਂ ਲੱਗਦਾ ਨਿੱਕਾ ਜਿਹਾ ਇੱਥੋਂ ਤੇ, ਪਰ ਐ ਜਦੋਂ ਦੂਰੋਂ ਵੇਖ ਗਏ ਨਾ ਗਾਇਸ, ਤੇ ਇਹ ਵਾਹਵਾ ਵੱਡਾ ਮੂਰਾ ਜਿਹਾ। ਇਹਦੇ ਉੱਤੇ ਆਪਾਂ ਠਿੱਕਰੀ ਹੋਰ ਰੱਖ ਦਿੰਨੇ ਆ ਇੱਕ ਨਾ, ਡੇਲੀਆਂ ਆ ਵਾਧੂ ਪਈਆਂ ਆਪਣੇ ਕੋਲ। ਇਹਨੇ ਬਹੁਤ ਠੱਠ ਕੀਤਾ ਸੀ ਭੈਣ ਚੋਦ ਨੇ। ਇਹ ਨਾ ਹਜੇ ਕੋਈ ਟਿਕਾਣਾ ਬਣਾਉਂਦਾ ਫਿਰਦਾ ਕੁੜੀ ਆ ਊਂ, ਖਰ ਚੂਹੇ ਹੈ ਹੀ ਨਹੀਂ ਆਪਣੇ। ਜਾਂ ਤਾਂ ਇਹ ਕੱਦੂਆਂ ਕੁੱਦੂਆਂ ਕਰਕੇ ਆਇਆ ਭੈਣ ਚੋਦ, ਕਿਉਂਕਿ ਘਰੇ ਕੁੱਕੜ ਕੱਕੜ ਫਿਰਦੇ ਆ, ਚੂਹੇ ਦਾ ਤਾਂ ਮਤਲਬ ਹੀ ਨਹੀਂ ਬਣਦਾ ਗਾ। ਬਿੱਲੀਆਂ ਵੀ ਫਿਰਦੀਆਂ ਇੱਥੇ ਤੇ।